ਅਸੀਂ ਐਫ ਆਈ ਆਰ ਨੰਬਰ ਤਰਵੰਜਾ, ਜਿਹੜਾ ਥਾਣਾ ਮੋਹਕਮਪੁਰੇ ਦਰਜ ਹੋਇਆ ਸੀ, ਉਹਦੇ ਬਾਰੇ ਦੱਸਣਾ ਚਾਹੁੰਦੇ ਹਾਂ। ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ। ਸਾਡੇ ਮੁਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈਫ ਸੁਨੀਤਾ ਰਾਣੀ, ਇਹ ਚੌਵੀ ਤੋਂ ਲੈ ਕੇ ਉਨੱਤੀ ਅਪ੍ਰੈਲ ਤੱਕ ਕਿਤੇ ਆਪਣੇ ਨਿੱਜੀ ਕੰਮ ਲਈ ਬਾਹਰ ਗਏ ਹੋਏ ਸੀ। ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ, ਕੈਸ਼, ਜਿਊਲਰੀ, ਗੋਲਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ ਤੇ ਇਸ ਕਰਕੇ ਮੁਕੱਦਮਾ ਨੰਬਰ ਤਰਵੰਜਾ ਥਾਣਾ ਮੋਹਕਮਪੁਰੇ 'ਚ ਦਰਜ ਹੋਇਆ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ, ਤਿੰਨ ਸੌ ਪੰਜ ਬੀਐਨਐਸ। ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ ਸੀਸੀਟੀਵੀ ਟ੍ਰੇਲ ਫੋਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ। ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹੈ, ਜਿਨ੍ਹਾਂ ਦਾ ਨਾਮ ਅਮਨ ਦੱਤ ਹੈ, ਸਨ of Lucky, Shiv avenue ਦੇ ਰਹਿਣ ਵਾਲੇ ਹੈ, ਔਰ ਵਿੱਕੀ ਸਨ of Gurdit Singh, new Pawan Nagar ਦੇ ਰਹਿਣ ਵਾਲੇ ਹੈ। ਇਹਨਾਂ ਕੋਲੋਂ ਰਿਕਵਰੀ ਸਾਢੇ ਚਾਰ ਲੱਖ ਰੁਪਏ ਕੈਸ਼ ਹੋਈ ਹੈ, ਤਿਹੱਤਰ ਗ੍ਰਾਮਸ ਸੋਨੇ ਦੇ ਆਰਨਾਮੈਂਟਸ ਹੋਏ ਹੈ ਔਰ ਸਾਢੇ ਤਿੰਨ ਸੌ ਗ੍ਰਾਮ ਸਿਲਵਰ ਦੇ, ਚਾਂਦੀ ਦੇ ਆਰਨਾਮੈਂਟਸ ਰਿਕਵਰ ਹੋਏ ਹੈ ਜੀ।
ਇਹ ਕੀ ਕੰਮ ਕੀ ਕਰਦਾ ਸੀ ਜੀ ਇਹ ਆਰੋਪੀ ਜਿਹੜਾ ਕਿ?
ਜਿਹੜੇ ਆਰੋਪੀ ਹੈ ਜੀ, ਇਹ ਉਹੀ ਲੋਕੈਲਿਟੀ ਵਿੱਚ ਕੇਬਲ ਆਪਰੇਟਰ ਔਰ ਉਹਨਾਂ ਦੇ ਸਹਾਇਕ ਸੀ। ਕੇਬਲ ਆਪਰੇਟਰ ਦਾ ਕੰਮ ਕਰਦੇ ਸੀ ਔਰ ਉਹਨਾਂ ਦੇ ਸਹਾਇਕ ਲੱਗੇ ਹੋਏ ਸੀ ਜੀ।
ਮੈਡਮ, ਇਹਨਾਂ ਦਾ ਕੋਈ ਪਹਿਲਾ ਪਰਚਾ ਹੈ ਇਹ ਦੋਵਾਂ ਦੇ?
ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ ਜੀ, ਬਾਕੀ ਇਨਵੈਸਟੀਗੇਸ਼ਨ।
ਕੋਈ ਡਰੱਗ ਐਡਿਕਸ਼ਨ ਤੇ ਨਹੀਂ ਇਹਨੂੰ ਆਰੋਪੀ ਨੂੰ?
ਨਹੀਂ, ਸੋ ਫਾਰ ਕੋਈ ਡਰੱਗ ਐਡਿਕਸ਼ਨ ਦਾ ਮਾਮਲਾ।
ਮੈਮ, ਕਿਸ ਵੇਲੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਇਹਨਾਂ ਆਰੋਪੀਆਂ ਵੱਲੋਂ?
ਇਹ ਆਰੋਪੀਆਂ ਵੱਲੋਂ ਜਦ ਇਹ ਸਾਡੇ ਮੁਦਈ ਗਏ ਹੋਏ ਸੀ ਘਰੋਂ, ਤਾਂ ਉਹਨਾਂ ਦੇ ਪਿੱਛੋਂ ਹੀ ਅੰਜਾਮ ਦਿੱਤਾ ਗਿਆ ਸੀ ਜੀ, ਉਹਨਾਂ ਦੇ ਘਰ ਵਿੱਚ ਵੜ ਕੇ।
ਤੇ ਪੁਲਿਸ ਨੇ ਕਿਸ ਬੇਸ ਤੇ ਸਾਰਾ ਇੰਨੀ ਜਲਦੀ ਚੌਵੀ ਘੰਟਿਆਂ 'ਚ ਚੋਰੀ ਟਰੇਸ ਕੀਤੀ ਹੈ, ਉਹਦੇ ਬਾਰੇ?
ਇਹ ਜੀ ਸੀਸੀਟੀਵੀ ਔਰ ਟੈਕਨੀਕਲ ਡੇਟਾ ਫੋਲੋ ਕਰਦੇ ਹੋਏ ਸਾਡੇ ਜਿਹੜੇ ਏਸੀਪੀ ਈਸਟ ਸ਼ੀਤਲ ਦੇ ਅੰਡਰ ਜਿਹੜੀ ਟੀਮ ਬਣੀ ਹੋਈ ਸੀ ਐਸਐਚਓ ਸਾਹਿਬ ਦੀ, ਐਸਐਚਓ ਮੋਹਕਮਪੁਰਾ ਦੀ, ਉਹਦੇ ਬੇਸਿਸ ਤੇ ਟ੍ਰੇਸ ਕੀਤਾ ਸੀ।
ਠੀਕ।